ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਫੇਰ ਲਾਹੌਰ ਦੇ ਦਰਜੀਆਂ ਦੇ ਬਣੇ ਹੋਏ ਸੋਹਣੇ ਸੋਹਣੇ ਵਰਕਾਂ ਵਾਲੇ ਸੂਟ ਲੈ ਕੇ ਆਏ ਆ। ਸਾਰਾ ਦੇਖੋ, ਵਰਕ ਬਹੁਤ ਸੋਹਣਾ ਤੇ ਸਰਦਾਰੀ ਵਰਕ ਕੀਤਾ ਹੋਇਆ ਵਾ, ਹੈਂਡ ਦਾ ਟੱਚ ਆਊਗਾ, ਆਰੀ ਵਰਕ ਕੀਤਾ ਹੋਇਆ ਜੀ। ਸਫਾਈ ਤੁਸੀਂ ਆਪ ਖੁਦ ਦੇਖ ਸਕਦੇ ਹੋ। ਇਸ ਤਰ੍ਹਾਂ ਫਰੰਟ ਦੇ ਉੱਪਰ ਪੈਨਲਸ ਬਣੇ ਹੋਏ ਨੇ ਤੇ ਹੋਰ ਦੇਖੋ, ਇਹਦੇ ਵਿੱਚ ਸਲੀਵਸ ਦਾ ਕੰਮ ਦੇਖੋ ਕਿੰਨਾ ਜ਼ਿਆਦਾ ਸੋਹਣਾ, ਬਾਹਾਂ ਤੇ ਕੰਮ ਕੀਤਾ ਲਿਸ਼ ਲਿਸ਼ ਕਰਦਾ ਤੇ ਸੇਮ ਹੀ ਇਹ ਕੰਮ ਜਿਹੜਾ ਇਹ ਪੌਂਚਿਆਂ ਤੇ ਆਏਗਾ ਜੀ। ਠੀਕ ਹੈ, ਸੇਮ ਕੰਮ ਪੌਂਚਿਆਂ ਤੇ। ਸਫਾਈ ਤੁਸੀਂ ਆਪ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਸਫਾਈ ਦਾ ਕੰਮ ਕੀਤਾ ਹੋਇਆ ਔਰ ਇਹ ਕੰਮ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਸ਼ਿਮਰ ਦਾ ਹੀ ਦੁਪੱਟਾ ਰੱਖਿਆ ਹੈ, ਦੁਪੱਟੇ ਨੂੰ ਅਜੇ ਲੈਸ ਲਾਉਣੀ ਆ। ਔਰ ਇਹ ਸੇਮ ਡਿਜ਼ਾਈਨ ਤੁਸੀਂ ਸ਼ਿਮਰ ਤੇ ਬਣਾ ਸਕਦੇ ਹੋ, ਕਰੇਪ ਤੇ ਬਣਾ ਸਕਦੇ ਹੋ, ਸਿਲਕ ਤੇ ਬਣਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਤੇ ਡਿਫਰੈਂਟ ਜੇ ਸਟਾਈਲ ਦੇ ਵਿੱਚ ਬਣਿਆ ਹੋਇਆ ਸੂਟ ਆ। ਔਰ ਇੱਕ ਇਹਦੇ ਵਿੱਚ ਆਪਣੇ ਕੋਲ ਪਿੰਕ ਕਲਰ ਵੀ ਰੈਡੀ ਹੈਗਾ। ਜੇ ਤੁਹਾਡੀ ਪਿੰਕ ਕਲਰ ਤੁਹਾਨੂੰ ਪਸੰਦ ਆ ਤਾਂ ਇਹ ਆਰਡਰ ਕਰ ਸਕਦੇ ਹੋ। ਇਹ ਵਾਲਾ ਕਸਟਮਰ ਨੇ ਚੁਆਇਸ ਤੇ ਬਣਵਾਇਆ ਹੋਇਆ, ਇਹ ਵੀ ਰੈਡੀ ਹੋ ਜਾਊਗਾ। ਤੇ ਇਹਦੇ ਵਿੱਚ ਸੇਮ ਸੂਟ ਜਿਹੜਾ ਉਹ ਪਿੰਕ ਤੇ ਵੀ ਰੈਡੀ ਹੋਇਆ ਵਾ, ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ ਜੀ 5500 ਰੁਪਏ, ਪ੍ਰਾਈਸ ਮੈਂਸ਼ਨ ਕਰ ਦੇਵਾਂਗੇ। ਔਰ ਲੁੱਕ ਦੇਖੋ, ਇਹ ਬਹੁਤ ਜ਼ਿਆਦਾ ਸੋਹਣੀ ਹੈ ਤੇ ਇਸ ਵਾਰ ਇਹ ਕਲਰ ਜਿਹੜਾ ਬਹੁਤ ਟ੍ਰੈਂਡ ਦੇ ਵਿੱਚ ਰਹੂਗਾ, ਬਹੁਤ ਪਿਆਰਾ ਕਲਰ ਆ। ਨੈਕਸਟ ਜਿਹੜਾ ਸਰਦਾਰੀ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਦਾ ਕਲਰ ਵੀ ਸਰਦਾਰੀ ਹੈ ਤੇ ਸੂਟ ਵੀ ਸਰਦਾਰੀ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਇਹ ਇਹਦੇ ਘੇਰੇ ਤੇ ਕੰਮ ਹੋਊਗਾ ਜੀ, ਬਹੁਤ ਪਿਆਰਾ ਹੈਂਡ ਵਰਕ ਦਾ ਸਾਰਾ ਟੱਚ ਦਿੱਤਾ ਹੋਇਆ ਵਾ। ਵਿੱਚ ਆਪਾਂ ਲਵੈਂਡਰ ਕਲਰ ਦੀ ਬੂਟੀ ਪਾਈ ਹੋਈ, ਇਹ ਵੀ ਸਾਰੀ ਹੱਥ ਦਾ ਕੰਮ ਕੀਤਾ ਹੋਇਆ। ਨਾਲ ਇਹਦੇ ਵਿੱਚ ਇਸ ਤਰ੍ਹਾਂ ਜਿਹੜੇ ਫਰੰਟ ਤੇ ਦੋ ਪੈਨਲ ਆਉਣਗੇ ਬਹੁਤ ਜ਼ਿਆਦਾ ਸੋਹਣੇ ਤੇ ਇਹ ਵਾਲਾ ਬਾਹਾਂ ਤੇ ਕੰਮ ਕੀਤਾ ਹੋਇਆ ਜੀ, ਬਹੁਤ ਹੀ ਨਾਈਸ ਕੰਮ ਕੀਤਾ ਹੋਇਆ ਤੇ ਸੇਮ ਕੰਮ ਪੌਂਚਿਆਂ ਤੇ ਕੀਤਾ ਹੋਊਗਾ। ਤੁਹਾਡੀ ਚੁਆਇਸ ਜੇ ਪੌਂਚਿਆਂ ਤੇ ਨਹੀਂ ਕਰਵਾਉਣਾ। ਜਿਵੇਂ ਕਿ ਇਦਾਂ ਦੇ ਸਿੰਪਲ ਸੋਬਰ ਜੇ ਕਲਰ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਨੇ ਔਰ ਇਦਾਂ ਦੇ ਸੂਟ ਪਾਏ ਹੋਏ ਵੀ ਬਹੁਤ ਪਿਆਰੇ ਲੱਗਦੇ। ਸੋ ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਬਹੁਤ ਸੋਹਣਾ ਲੱਗੂਗਾ। ਨੈਕਸਟ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕੀਤੇ ਨੇ, ਬਹੁਤ ਸੋਹਣੇ ਇਹ ਵੀ ਸੂਟ ਰੈਡੀ ਹੋਏ ਨੇ ਔਰ ਇਹ ਸ਼ਿਮਰ ਦਾ ਫੈਬਰਿਕ ਰਹੂਗਾ, ਫੈਬਰਿਕ ਤੁਸੀਂ ਕੋਈ ਵੀ ਲੈ ਸਕਦੇ ਹੋ। ਵੀ ਸ਼ੇਪ ਦੇ ਵਿੱਚ ਇਹਦੀ ਨੈਕਲਾਈਨ ਐਡ ਔਨ ਕੀਤੀ ਹੋਈ ਆਪਾਂ, ਬਹੁਤ ਹੀ ਸੋਹਣੇ ਇਹਦੇ ਵਿੱਚ ਕਲਰ ਕੰਬੀਨੇਸ਼ਨਸ ਐਡ ਔਨ ਕੀਤੇ ਨੇ। ਔਰ ਇਹ ਇਹਦੇ ਵਿੱਚ ਘੇਰਾ ਬਣਿਆ ਹੋਇਆ ਜੀ, ਘੇਰੇ ਦੇ ਵਿੱਚ ਸੇਮ ਪੈਟਰਨ ਦੇ ਵਿੱਚ ਇਹ ਫਲਾਵਰਸ ਬਣਾਏ ਹੋਏ ਨੇ ਔਰ ਨੀਚੇ ਡਿਫਰੈਂਟ ਜਿਹੀ ਇਹਦੇ ਵਿੱਚ ਐਮਬ੍ਰੋਇਡਰੀਜ਼ ਦਿੱਤੀ ਹੋਈ ਆ ਬਲੈਕ ਕਲਰ ਦੇ ਵਿੱਚ ਔਰ ਸੇਮ ਐਮਬ੍ਰੋਇਡਰੀ ਇਹਦੀ ਇਸ ਤਰ੍ਹਾਂ ਸਲੀਵਸ ਤੇ ਆ ਜੂਗੀ। ਠੀਕ ਹੈ, ਇਹ ਡਿਜ਼ਾਈਨ ਬਿਲਕੁਲ ਡਿਫਰੈਂਟ ਜਿਹਾ, ਇਹ ਡਿਜ਼ਾਈਨ ਅਜੇ ਤੱਕ ਤੁਸੀਂ ਨਹੀਂ ਦੇਖਿਆ ਹੋਊਗਾ, ਆਪਾਂ ਨਵਾਂ ਲਾਂਚ ਕਰਨ ਜਾ ਰਹੇ ਹਾਂ। ਖੁਦ ਆਪਾਂ ਟਰੇਸਿੰਗ ਕਰਕੇ ਡਿਜ਼ਾਈਨ ਇਹਨੂੰ ਰੈਡੀ ਕੀਤਾ ਤੇ ਬਹੁਤ ਜ਼ਿਆਦਾ ਇਹ ਪਸੰਦ ਕੀਤਾ ਜਾਂਦਾ ਹੈ। ਫਾਈਨਲ ਲੁੱਕ ਤੁਸੀਂ ਦੇਖੋ, ਇਸ ਦਾ ਗਲਾ ਆ ਜਾਊਗਾ ਔਰ ਇਸ ਦਾ ਘੇਰੇ ਦਾ ਵਰਕ ਆਊਗਾ, ਇਸ ਤਰ੍ਹਾਂ ਦਾ ਵਰਕ ਆਊਗਾ ਜੀ। ਤੁਸੀਂ ਆਪਣੀ ਚੋਇਸ ਨਾਲ ਜਿਵੇਂ ਦਾ ਮਰਜ਼ੀ ਕਰਵਾ ਸਕਦੇ ਹੋ। ਨੈਕਸਟ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ ਇਹ ਵਾਲਾ। ਇਹ ਬਰਬਰੀ ਦੇ ਉੱਪਰ ਰੈਡੀ ਕੀਤਾ ਜੀ ਆਪਾਂ। ਇਹ ਘੇਰੇ ਤੇ ਵਰਕ ਆਊਗਾ ਡਿਫਰੈਂਟ ਜਿਹਾ ਔਰ ਇਹ ਵਾਲਾ ਇਹਦੇ ਫਰੰਟ ਤੇ ਵਰਕ ਆਊਗਾ। ਮਿਲ ਗਿਆ।
ਉਹ ਆਂਦਾ ਕਿ ਆਰਡਰ ਤੇ ਮੰਗਾ ਲਾ।